ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਸ਼ਰਮਸਾਰ ਗੱਲ ਸਾਹਮਣੇ ਆਈ ਹੈ, ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖਤਾ, ਕਿਉਂਕਿ ਇੱਕ ਐਮਬੂਲੈਂਸ ਦੇ ਵਿੱਚ, ਜਿਸ ਦੇ ਵਿੱਚ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ, ਉਸ ਐਮਬੂਲੈਂਸ ਦੇ ਵਿੱਚ ਇੱਕ ਪੱਚੀ ਛੱਬੀ ਸਾਲ ਦੀ ਲੜਕੀ ਦੇ ਨਾਲ, ਜਵਾਨ ਲੜਕੀ ਦੇ ਨਾਲ ਜਬਰ ਜਨਾਹ ਕੀਤਾ ਜਾਂਦਾ। ਜੀ ਹਾਂ, ਤੁਸੀਂ ਵੀ ਇਹ ਸੁਣ ਕੇ ਇੱਕ ਵਾਰ ਤਾਂ ਹੈਰਾਨ ਹੋ ਗਏ ਹੋਵੋਗੇ ਕਿ ਐਮਬੂਲੈਂਸ ਦੇ ਵਿੱਚ ਅਜਿਹਾ ਕੁਝ। ਬਿਲਕੁਲ ਸਾਡੇ ਭਾਰਤ ਦੇ ਵਿੱਚ, ਸਾਡੇ ਗੁਰੂਆਂ ਪੀਰਾਂ ਦੀਆਂ ਧਰਤੀਆਂ ਦੇ ਉੱਤੇ ਇਹ ਘਟਨਾ ਵਾਪਰ ਰਹੀਆਂ। ਬਹੁਤ ਹੀ ਜ਼ਿਆਦਾ ਸੁਣ ਕੇ ਦੁੱਖ ਤਾਂ ਹੁੰਦਾ, ਪਰ ਜੋ ਅਸਲ ਸੱਚਾਈ ਹੈ ਉਹ ਸਾਹਮਣੇ ਰੱਖਣੀ ਬਹੁਤ ਹੀ ਜ਼ਰੂਰੀ ਹੈ, ਨਹੀਂ ਤਾਂ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਘਟਨਾਵਾਂ ਹੋਰ ਵੀ ਜ਼ਿਆਦਾ ਵੱਧ ਸਕਦੀਆਂ। ਬਿਲਕੁਲ ਐਮਬੂਲੈਂਸ ਦੇ ਵਿੱਚ ਇੱਕ ਕੁੜੀ ਦੇ ਨਾਲ ਜਬਰ ਜਨਾਹ ਕੀਤਾ ਜਾਂਦਾ। ਕਿਉਂ ਕੀਤਾ ਜਾਂਦਾ? ਕਿਉਂਕਿ ਉਹ ਨੌਕਰੀ ਦੇ ਲਈ, ਹੋਮਗਾਰਡ ਦੀ ਨੌਕਰੀ ਦੇ ਲਈ ਭਰਤੀ ਦੇਖਣ ਜਾ ਰਹੀ ਸੀ। ਤੇ ਬਿਹਾਰ ਦੀ ਘਟਨਾ, ਬਿਹਾਰ ਦੇ ਵਿੱਚ ਜਦੋਂ ਉਹ ਹੋਮਗਾਰਡ ਦੀ ਨੌਕਰੀ ਦੇ ਲਈ ਉਸਨੇ ਆਪਣਾ ਰੇਸ ਦਾ ਟੈਸਟ ਦਿੱਤਾ, ਉਸ ਕੁੜੀ ਨੇ ਆਪਣੀਆਂ ਉਮੀਦਾਂ ਤੇ ਖਰਾ ਉਤਰਨਾ ਸੀ। ਜਦੋਂ ਉਹ ਕੁੜੀ ਰੇਸ ਲਾਉਣ ਲੱਗੀ ਤਾਂ ਬਹੁਤ ਹੀ ਤੇਜ਼ ਦੌੜ ਕੀਤੀ ਉਸਨੇ। ਦੌੜ ਦੇ ਵਿੱਚ ਤਕਰੀਬਨ ਉਹ ਦੂਜੇ ਨੰਬਰ 'ਤੇ ਸੀ ਤੇ ਅਚਾਨਕ ਹੀ ਉਸਨੂੰ ਬੇਹੋਸ਼ ਹੋ ਗਈ ਤੇ ਅਚਾਨਕ ਹੀ ਉਹ ਬੇਹੋਸ਼ ਹੋ ਗਈ, ਜਿਸ ਦੀ ਵਜ੍ਹਾ ਦੇ ਕਾਰਨ ਉਹ ਉਸ ਜਗ੍ਹਾ ਤੇ ਡਿੱਗ ਪੈਂਦੀ ਹੈ। ਤੇ ਉਸ ਡਿੱਗਣ ਤੋਂ ਬਾਅਦ ਉਸਨੂੰ ਚੁੱਕ ਕੇ ਐਮਬੂਲੈਂਸ ਦੇ ਵਿੱਚ ਪਾਇਆ ਜਾਂਦਾ ਤੇ ਐਮਬੂਲੈਂਸ ਨੂੰ ਬਹੁਤ ਹੀ ਤੇਜ਼ੀ ਦੇ ਨਾਲ ਡਰਾਈਵਰ ਭਜਾ ਕੇ ਲੈ ਕੇ ਜਾਂਦਾ। ਤੇ ਜਦੋਂ ਦੇਖਦੇ ਹਾਂ ਵੀ ਉਸ ਕੁੜੀ ਦੀ ਹਾਲਤ ਜ਼ਿਆਦਾ ਖਰਾਬ ਹੈ, ਤਾਂ ਉਹ ਉਸ ਕੁੜੀ ਨੂੰ ਸੁਰੱਖਿਅਤ ਰੱਖਣ ਦੀ ਬਜਾਏ ਉਸ ਦੇ ਨਾਲ ਗਲਤ ਕਰਨ ਦੀ ਸੋਚਦੇ, ਜਿਹੜੇ ਐਮਬੂਲੈਂਸ ਦਾ ਡਰਾਈਵਰ ਹੁੰਦਾ ਤੇ ਹੈਲਪਰ ਹੁੰਦੇ, ਤੇ ਉਹ ਕੁੜੀ ਨੂੰ ਇੱਕ ਕੱਚੇ ਥਾਂ ਦੇ ਵਿੱਚ ਲਿਜਾ ਕੇ ਉਸ ਦਾ ਮੂੰਹ ਕਾਲਾ ਕਰ ਦਿੰਦੇ। ਤੇ ਇੰਨੀ ਬੁਰੀ ਘਟਨਾ ਉਸ ਦੇ ਨਾਲ ਵਾਪਰਦੀ ਹੈ ਕਿ ਜੇਕਰ ਬੰਦਾ ਬਚ ਵੀ ਜਾਵੇ ਤਾਂ ਵੀ ਆਪਣੇ ਆਪ ਨੂੰ ਫਾਂਸੀ ਦੇ ਦਿੰਦਾ। ਤੇ ਇਸੇ ਤਰ੍ਹਾਂ ਉਸ ਕੁੜੀ ਦੇ ਨਾਲ ਹੋਇਆ। ਤੇ ਜਦੋਂ ਉਸਨੂੰ ਐਮਬੂਲੈਂਸ ਦੇ ਵਿੱਚ ਲੈ ਕੇ ਗਏ ਤਾਂ ਉਹਨਾਂ ਨੇ ਇੱਕ ਸਾਈਡ ਤੇ ਕੱਚੇ ਰਸਤੇ ਦੇ ਵਿੱਚ ਲਿਜਾ ਕੇ ਜਬਰ ਜਨਾਹ ਕੀਤਾ, ਉਸ ਕੁੜੀ ਦਾ ਮੂੰਹ ਕਾਲਾ ਕੀਤਾ। ਤੇ ਐਮਬੂਲੈਂਸ ਦੇ ਵਿੱਚ ਜਦੋਂ ਉਸ ਕੁੜੀ ਨੂੰ ਦੁਬਾਰੇ ਉਹ ਛੱਡਣ ਦੇ ਲਈ ਹਸਪਤਾਲ ਦੇ ਵਿੱਚ ਆਏ, ਛੱਡਣ ਤੋਂ ਬਾਅਦ ਕੁੜੀ ਨੂੰ ਆਪਣਾ ਫਰਾਰ ਹੋ ਜਾਂਦੇ। ਜਿਹੜੇ ਦੋ ਬੰਦੇ ਹੁੰਦੇ ਹੈ ਉਹ ਫਰਾਰ ਹੋ ਜਾਂਦੇ ਹੈ। ਫਰਾਰ ਹੋਣ ਤੋਂ ਬਾਅਦ ਜਦੋਂ ਕੁੜੀ ਨੂੰ ਹੁਣ ਹਸਪੀਟਲ ਦੇ ਵਿੱਚ ਹੋਸ਼ ਆਉਂਦਾ ਤਾਂ ਉਹ ਕੁੜੀ ਹਸਪੀਟਲ ਦੇ ਵਿੱਚ ਜਾ ਕੇ ਸਾਰੀ ਘਟਨਾ ਨੂੰ, ਸਾਰੀਆਂ ਗੱਲਾਂ ਬਾਤਾਂ ਨੂੰ ਡਾਕਟਰਾਂ ਦੇ ਸਾਹਮਣੇ ਰੱਖਦੀ ਹੈ। ਤੇ ਸਾਹਮਣੇ ਰੱਖਣ ਤੋਂ ਬਾਅਦ ਜਦੋਂ ਪੁਲਿਸ ਵੱਲੋਂ ਉਸ ਕੁੜੀ ਨੂੰ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਕੁੜੀ ਦੱਸਦੀ ਹੈ ਕਿ ਮੈਨੂੰ ਉਹਨਾਂ ਨੇ ਕਿਹਾ ਕਿ ਤੈਨੂੰ ਮੁੱਢਲੀ ਸਹਾਇਤਾ ਦੇਣ ਲੱਗੇ ਹੈ, ਕਿ ਤੈਨੂੰ ਫਸਟ ਏਡ ਦੇਣ ਲੱਗੇ ਹੈ, ਜਿਸ ਨਾਲ ਤੂੰ ਜਲਦੀ ਠੀਕ ਹੋ ਜਾਵੇਗੀ ਤੇ ਤੇਰੀ ਜਾਨ ਬਚ ਜਾਵੇਗੀ। ਇਹ ਕਹਿ ਕੇ ਉਹਨਾਂ ਨੇ ਉਸ ਕੁੜੀ ਦੇ ਮੂੰਹ ਤੇ ਸਪਰੇਅ ਕੀਤੀ ਤੇ ਉਹ ਸਪਰੇਅ ਕਰਨ ਤੋਂ ਬਾਅਦ ਕੁੜੀ ਕਹਿੰਦੀ, ਮੈਂ ਪੂਰੀ ਤਰ੍ਹਾਂ ਬੇਹੋਸ਼ ਹੋ ਗਈ ਤੇ ਫਿਰ ਮੇਰੇ ਨਾਲ ਮੇਰਾ ਮੂੰਹ ਕਾਲਾ ਕੀਤਾ ਗਿਆ ਤੇ ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਪਰ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਸਾਰੀ ਜਾਂਚ ਸ਼ੁਰੂ ਕੀਤੀ ਗਈ। ਪੰਜ ਛੇ ਮਹੀਨੇ ਬੀਤ ਜਾਣ ਤੋਂ ਬਾਅਦ ਉਹਨਾਂ ਦੋਸ਼ੀਆਂ ਨੂੰ ਫੜਿਆ ਗਿਆ ਤੇ ਦੋਸ਼ੀਆਂ ਨੂੰ ਮੂੰਹ ਮੰਗੀ ਸਜ਼ਾ, ਮਤਲਬ ਮੌਤ ਦੀ ਸਜ਼ਾ ਹੀ ਉਹਨਾਂ ਨੂੰ ਦਿੱਤੀ ਗਈ। ਪਰ ਇੱਕ ਗੱਲ ਸਾਬਿਤ ਹੋ ਗਈ ਕਿ ਉਸ ਕੁੜੀ ਨੂੰ ਇਨਸਾਫ ਤਾਂ ਮਿਲਿਆ, ਪਰ ਇਨਸਾਫ ਦੇ ਬਦਲੇ ਹਾਲੇ ਤੱਕ ਨੌਕਰੀ ਨਹੀਂ ਮਿਲੀ। ਉਹ ਕੁੜੀ ਹੁਣ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਸਰਕਾਰੀ ਨੌਕਰੀ ਤੋਂ ਵਾਂਝੀ ਬੈਠੀ ਹੈ ਤੇ ਉਹ ਆਪਣਾ ਮੂੰਹ ਕਿਸੇ ਨੂੰ ਦਿਖਾਉਣ ਦੇ ਲਾਇਕ ਨਹੀਂ ਰਹੀ। ਇਸ ਲਈ ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ ਕਿ ਦੋਸਤੋ, ਜੇਕਰ ਤੁਸੀਂ ਵੀ ਅਜਿਹੀਆਂ ਘਟਨਾਵਾਂ ਤੋਂ ਬਚਣਾ ਚਾਹੁੰਦੇ ਹੋ, ਜੇਕਰ ਤੁਸੀਂ ਵੀ ਅਜਿਹੀਆਂ ਘਟਨਾਵਾਂ ਤੋਂ ਬਚਣਾ ਚਾਹੁੰਦੇ ਹੈ, ਤਾਂ ਤੁਹਾਨੂੰ ਆਪਣੇ ਆਪ ਨੂੰ ਸੁਚੇਤ ਅਤੇ ਸੁਰੱਖਿਅਤ ਰੱਖਣਾ ਹੋਵੇਗਾ, ਆਪਣਾ ਧਿਆਨ ਆਪ ਰੱਖਣਾ ਹੋਵੇਗਾ, ਨਹੀਂ ਤਾਂ ਕਿਸੇ ਵੀ ਨਾਲ ਇਹ ਘਟਨਾ ਵਾਪਰ ਸਕਦੀ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਅਸੀਂ ਇੱਦਾਂ ਦੀ ਰੋਜ਼ ਨਵੀਂ ਤੋਂ ਨਵੀਂ Update ਲੈ ਕੇ ਆਉਂਦੇ ਰਵਾਂਗੇ। ਤੇ ਜਿਹੜਾ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਰੱਬ ਤੁਹਾਡੀ ਹਰ ਇੱਕ ਇੱਛਾ ਜ਼ਰੂਰ ਪੂਰੀ ਕਰੇਗਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।